ਲਓ ਜੀ, ਬਾਬਾ ਜੀ ਦੇ ਮੱਥਾ ਅਸੀਂ ਟੇਕ ਲਿਆ ਤੇ ਮੋਹਿਤ ਐਤਕੀ ਰਸ਼ ਥੋੜਾ ਜਿਹਾ ਘੱਟ ਆ।
ਘਾਟਾ ਘਾਟਾ ਬ్రో।
ਹਨਾ, ਪਤਾ ਨਹੀਂ ਕੀ ਚੱਕਰ, ਮੁੰਡੇ ਜਿਹੜੇ ਬਾਹਰ ਨੇ ਉਹਨਾਂ ਕਰਕੇ ਵੀ ਹੋ ਸਕਦਾ। ਪਰ
ਬਾਕੀ ਆਏ ਆ ਜਿਵੇਂ ਹਜੇ ਦਿਨ ਚੱਲੀ ਚੱਲੂ ਹੌਲੀ ਹੌਲੀ ਹੌਲੀ, ਇਹ ਆਪੇ ਫਿਰ ਸੰਗਤ ਆਈ ਜਾਣੀ।
ਹਾਂ, ਪਰ ਫਿਰ ਵੀ ਆਹ ਟਾਈਮ ਧੱਕਾ ਬਹੁਤ ਪੈਂਦਾ ਹੁੰਦਾ ਅੱਗੇ, ਪਤਾ ਨਹੀਂ ਇਸ ਵਾਰ ਕਿਉਂ ਘਟ ਗਿਆ, ਥੋੜਾ ਜਿਹਾ ਫਰਕ ਪੈ ਗਿਆ। ਚਲੋ ਕੋਈ ਗੱਲ ਨਹੀਂ।
ਮੈਂ ਬਾਕੀ ਦਿਨੇ ਦਿਖਾਉਂਦੇ ਤੁਹਾਨੂੰ ਮੁੰਡਿਓ, ਬਣੇ ਰਹੋ ਵਲੌਗ ਦੇ ਨਾਲ।
ਹਾਂ, ਦਿਨੇ ਰਸ਼ ਪਊਗਾ, ਦਿਨੇ ਜ਼ਰੂਰ ਰਸ਼ ਪਊਗਾ। ਦੇਖਦੇ ਹਾਂ ਦਿਨ ਚ ਕੀ ਬਣਦਾ, ਮਿਲਦੇ ਹਾਂ ਮਿੱਤਰੋ।
ਹਾਂਜੀ ਹਾਂ, ਓਕੇ ਜੀ। ਮਾਤਾ ਜੀ ਚੱਲੀ ਚੱਲੋ, ਚੱਲੀ ਚੱਲੋ ਭਾਈ, ਚੱਲੀ ਚੱਲੋ। ਮਾਤਾ ਜੀ ਚੱਲੀ ਚੱਲੋ, ਇੱਧਰ ਦੀ ਨਿਕਲ ਜਾਓ, ਇੱਧਰ ਦੀ ਨਿਕਲ ਜਾਓ, ਇੱਧਰ ਦੀ ਨਿਕਲ ਜਾਓ।
ਗਰਾਊਂਡ ਦਾ ਮਾਹੌਲ ਚੈੱਕ ਕਰੋ। ਟਾਈਮ ਸਵੇਰ ਦਾ ਵਾ, ਸਾਜਰੇ ਦਾ। ਹਲੇ ਟੀਮਾਂ 9, 9:30, 10 ਵਜੇ ਮੈਚ ਚੱਲਣਗੇ। ਤੇ ਇਹ ਗਰਾਊਂਡ ਆ ਕਾਫੀ ਵੱਡਾ ਆਪਣੇ, ਤੇ ਸਟੇਡੀਅਮ ਹੋ ਗਿਆ। ਹਲੇ ਬਿਲਕੁਲ ਕੁਛ ਨਹੀਂਗਾ। 9:30, 10 ਵਜੇ ਤੋਂ ਰਸ਼ ਪੈਣ ਲੱਗ ਜਾਣਾ, ਕਿਉਂਕਿ ਟੂਰਨਾਮੈਂਟ ਬਹੁਤ ਜ਼ਿਆਦਾ ਤਕੜਾ। ਟਰੈਕਟਰ ਦਿੱਤੇ ਜਾਣੇ ਆ ਬੈਸਟਾਂ ਨੂੰ, ਤੇ 75 ਕਿਲੋ ਦੇ ਵਿੱਚ ਮੋਟਰਸਾਈਕਲ ਦਿੱਤੇ ਜਾਣੇ ਆ। ਆਹ ਤੁਹਾਨੂੰ ਸਵੇਰ ਦਾ ਮਾਹੌਲ ਦਿਖਾਇਆ, ਫਿਰ ਸ਼ਾਮ ਦਾ ਵੀ ਦਿਖਾਵਾਂਗੇ ਤੁਹਾਨੂੰ। ਦੇਖਿਓ ਘਸਮਾਨ ਪੈਂਦਾ, ਠਾਠਾ ਮਾਰਦਾ ਇਕੱਠ। ਹੁਣ ਬਿਲਕੁਲ ਖਾਲੀ ਆ ਵੈਸੇ, ਫੇਰ ਦਿਖਾਵਾਂਗੇ ਸ਼ਾਮ। ਹਾਂ, ਇਧਰਲਾ ਸ਼ੀਸ਼ਾ ਡਾਊਨ ਕਰਿਓ ਵੀਰੇ। ਲਓ ਜੀ, ਓ ਬੇਲਿਓ, ਓ ਬੇਲਿਓ, ਆ ਫਿਰਦੇ ਆ ਜੀ ਵਿਹਲੇ। ਮਿਲਦੇ ਆ ਮੇਲੇ 'ਚ। ਸੋਨਾ ਦਵਾ ਦਈਏ ਕਿਸੇ ਨੂੰ ਸੋਨਾ।
ਚਸ਼ਮਾ ਵੀ ਆ।
ਹਾਂ, ਚਸ਼ਮਾ ਵੀ ਮਿਲ ਜੂ। ਲਓ ਜੀ, ਠਾਠਾ ਮਾਰਦਾ ਇਕੱਠ, ਧੱਕਾ ਪੈਂਦਾ ਪੂਰਾ ਹੈ।
ਪਹਿਲਾਂ ਤਾਂ ਜਮੀ ਖਾਲੀ ਸੀ ਪ੍ਰਧਾਨ,
ਹਾਂ, ਪਹਿਲਾਂ ਖਾਲੀ ਸੀ, ਹੁਣ ਤਾਂ ਫਿਰ ਹੁਣ ਹਲੇ ਵਧੀ ਜਾਣਾ, ਕਿਉਂ ਮੌਸਮ ਠੰਡਾ ਹੁਣ ਹੋਇਆ।
ਦੁਪਹਿਰੇ ਦਾ ਖਾਲੀ ਪਿਆ ਸੀਗਾ, ਚੈਲਡ ਹੋ ਗਿਆ।
ਹਾਂ, ਮੌਸਮ ਠੰਡਾ ਹੋ ਗਿਆ ਨਾ ਹੁਣ ਪੂਰਾ। ਲਓ ਜੀ, ਦੁਕਾਨਾਂ ਪੂਰੀਆਂ,
ਪਕੌੜੇ ਗਰਮਾ ਗਰਮ ਜਲੇਬੀਆਂ।
ਪਕੌੜੇ, ਬ੍ਰੈਡ, ਜਿਹਨੇ ਖਾਣੇ ਆ ਕੇ ਖਾ ਲਿਓ, ਨਾਲੇ ਖਿਲਾ ਦਿਓ। ਜਲੇਬੀ, ਗਰਮਾ ਗਰਮ ਜਲੇਬੀ। ਲਓ ਜੀ, ਦਰਸ਼ਕਾਂ ਦਾ ਠਾਠਾ ਮਾਰਦਾ ਇਕੱਠ।
ਧੱਕਾ ਪੈਂਦਾ ਪੂਰਾ ਬਾਈ, ਧੱਕਾ।
ਗੁਰਪ੍ਰੀਤ ਸਿੰਘ ਜੀ ਤਾਰਾਫੀਲਡ, ਹਰਜਿੰਦਰ ਸਿੰਘ ਜੀ ਤਾਰਾਫੀਲਡ, ਮਨੀਸ਼ ਕੁਮਾਰ ਜੀ ਕੋਕਾ ਕੋਲਾ। ਕਬੱਡੀ ਦੇ ਵਿੱਚ ਪਹੁੰਚੇ ਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਮਨੀਸ਼ ਕੁਮਾਰ ਜੀ ਕੋਕਾ ਕੋਲਾ। ਉਹਨਾਂ ਤੋਂ ਬਾਅਦ ਸਰਦਾਰ ਅਮਰਜੀਤ ਸਿੰਘ ਜੀ ਫੌਜੀ।
ਵਰਸਿਸ ਲੰਬਾ ਕਲੱਬ ਭਦੌੜ, ਭਦੌੜ ਦੀ ਟੀਮ ਵੀ ਆ ਗਈ ਹੈ, ਕਲਿਆਣਾ ਤੇ ਸਨੇਤ ਖੇਡੇਗੀ। ਉਸ ਤੋਂ ਬਾਅਦ ਸੈਂਪਲੀ ਸਾਹਿਬ ਵਰਸਿਸ ਬਾਬਾ ਲੇਖ ਰਾਮ ਭਦੌੜ, ਕਟਾਣੀ ਵਰਸਿਸ ਸ਼ੇਖੂਪੁਰਾ, ਬਰਵਾਲਾ ਵਰਸਿਸ ਬੇਤਰਾਵ, ਸ਼ਮਸ਼ਪੁਰ ਵਰਸਿਸ ਕੈਂਟ ਬੀ, ਬਾਬਾ ਮਸਰਮ ਭੈਣੀ ਸਾਹਿਬ ਵਰਸਿਸ ਭਾਗੋ ਮਾਜਰਾ, ਲਹਿਰੀ ਵਰਸਿਸ ਮੁਕੰਦਪੁਰਾ, ਫਿਰੋਜ਼ ਵਾਲਾ, ਮੰਗਾ ਸਿੰਘ ਵਾਲਾ ਤੇ ਬੜੇ ਸਾਹਿਬ, ਇਹ ਸਾਰੀਆਂ ਟੀਮਾਂ ਦੇ ਖਿਡਾਰੀ ਆ ਜਾਣਗੇ। ਆਹ ਕਹਿੰਦੇ ਭਲਵਾਨਾਂ ਦਾ ਪੁੱਤਰ ਹੈ, ਗਰੇਵਾਲ ਪਰਿਵਾਰ ਦਾ ਮੁੰਡਾ ਜਸ਼ਨਦੀਪ ਸਿੰਘ, ਜਸ਼ਨ ਭਲਵਾਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਕਬੱਡੀ ਤੇ ਬੋਲ।
ਅੱਜ ਵਧੀ ਜਾਣਾ, ਬੈਰੀਅਰ ਲੱਗਦੇ ਮਿਲਣਗੇ ਹੀ ਮਿਲਣਗੇ ਤੁਹਾਨੂੰ। ਦੇਖੀ ਭਰਾ, ਲੰਘ ਜਾਣ ਦੇ ਸਾਨੂੰ ਹੁਣ।
ਲਾ ਲੈਣ ਦੋ ਅੱਗੇ ਜਾ ਕੇ, ਕੋਈ ਗੱਲ ਨਹੀਂ।
ਧੰਨਵਾਦ ਭਰਾ।
ਅੱਗੇ ਲਾ ਲਈ ਜਾਂ ਅੱਗੇ ਲਵਾ ਦਿਓ, ਅੱਗੇ ਲਵਾ ਦਿਓ, ਲਵਾ ਦਿਓ ਕੋਈ।
ਕੱਢ ਦੋ ਯਾਰ, ਕੱਢ ਦੋ, ਕੋਈ ਗੱਲ ਨਹੀਂ, ਇਹ ਵੀ ਬੰਦੇ ਕਮਾਉਣ ਆਇਆ ਚਾਰ ਪੈਸੇ। ਕੀ ਲੈਣ ਜਾ ਭੱਜ। ਬਾਈ ਜੀ, ਜੇ ਜੂਸ ਨਾਲ ਕੰਟੈਕਟ ਕਰਨਾ ਤਾਂ ਬੰਦੇ ਨਾਲ ਕਰੋ।
ਮੈਂਗੋ ਪੀਓ, ਲੀਚੀ ਪੀਓ, ਔਰੰਜ ਪੀਓ, ਲੈਮਨ ਪੀਓ, ਲੈਮਨ ਸੋਡਾ ਐ ਬਾਈ ਤੋਂ ਪੀਓ।
ਕਿੰਨੇ ਰੁਪਏ ਗਲਾਸ?
Free, free, free.
Free. ਲਓ ਜੀ, ਫ੍ਰੀ ਦੀ ਸੇਵਾ ਚੱਲਦੀ ਆ ਜੀ।
ਓਪਨ ਦੇ ਤੀਜੇ ਰਾਉਂਡ ਦੀਆਂ ਟਾਈਆਂ ਪਾਉਣ ਲੱਗੇ ਆ। ਆਪੋ ਆਪਣੀਆਂ ਗੱਡੀਆਂ ਦੇ ਕੋਲ ਸਾਰੇ ਜਿਹੜੇ ਪਲੇਅਰ ਆਪਣੀ ਤਿਆਰੀ ਰੱਖਣ, ਮੇਰੀ ਬੇਨਤੀ ਆ। ਆ ਕੰਗਣਵਾਲ ਦੀ ਟੀਮ ਆਈ ਸੋਹਣੇ ਵੀਰ, ਕੰਗਣਵਾਲ ਗਰਾਊਂਡ ਦੇ ਵਿੱਚ ਆ ਗਈ ਹੈ। ਆਲਮਗੀਰ ਦੀ ਟੀਮ ਆਵੇ, ਕੰਗਣਵਾਲ ਪੁੱਜ ਗਈ, ਆਲਮਗੀਰ ਆ ਜਾਵੇ।
ਜਿੱਤ ਗਿਆ ਟਰੈਕਟਰ, ਜਿੱਤ ਗਿਆ ਬਾਈ, ਟਰੈਕਟਰ ਜਿੱਤ ਗਿਆ। ਤਿੰਨੇ ਜਣੇ, ਤਿੰਨੇ ਟਰੈਕਟਰ ਜਿੱਤ ਗਏ। ਆਹ ਦੇਖ
ਅਗਲੀ ਕਬੱਡੀ ਕੱਪ ਦੇ ਜਿਹੜੇ ਬੈਸਟ ਹੋਣਗੇ, ਇੱਕ ਫੋਰਡ ਟਰੈਕਟਰ ਲਾਲੀ USA ਤੇ ਜਗਰਾਜ USA ਵੱਲੋਂ ਦਿੱਤਾ ਜਾਵੇਗਾ।
ਖਾ ਲਾ, ਖਾ ਲਾ, ਖਾ ਲਾ, ਚੱਕ ਦੇ ਫੱਟੇ। ਖਾ ਲਾ, ਖਾ ਲਾ ਓਏ, ਓਕੇ ਆ, ਖਾ ਖਾ। ਲਓ ਜੀ, ਆ ਚੋਬਰ ਟਰੈਕਟਰ ਜਿੱਤ ਗਿਆ ਲਾਲ ਪਰਲੇ ਤੇ।
ਦੂਜਾ ਟਰੈਕਟਰ ਸਿਲਵਰ ਬਲਵੀਰ ਸਿੰਘ ਖਾਲਸਾ ਤੇ ਨਾਲ ਸਾਡੇ ਵੀਰ ਅਮਰੀਕ।
ਇਹ ਦੋਏ ਟਰੈਕਟਰ ਇਹੀ ਜਿੱਤੇ ਜੀ।
ਲਓ ਜੀ, ਹਰਦੇਵ ਸਿੰਘ ਮੁੰਡੀਆਂ ਆ ਗਿਆ, ਰੌਲਾ ਪੈ ਗਿਆ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੇਨਤੀ ਹੈ ਹੱਥ ਜੋੜ ਕੇ, ਦੇਖੋ ਇਹ ਪ੍ਰੋਗਰਾਮ ਆ ਪਿੰਡ ਦਾ, ਸਤਿਕਾਰਯੋਗ ਹੋ ਤੁਸੀਂ, ਤੁਹਾਡਾ ਇੱਕ ਇੱਕ ਕਦਮ ਚੱਲਿਆ ਸਿਰ ਮੱਥੇ ਤੇ। ਜੇ ਕੋਈ ਬਾਹਰੋਂ ਮੰਤਰੀ ਆਉਂਦਾ, ਐਮਏ ਆਉਂਦਾ, ਐਮਐਲਏ ਆਉਂਦਾ, ਆਪਾਂ ਉਹਨਾਂ ਨੂੰ ਸਤਿਕਾਰ ਦੇਣ ਦਾ ਆਪਣਾ ਫਰਜ਼ ਬਣਦਾ। 2 ਮਿੰਟ ਲੱਗਣੇ ਸੀ, ਜ਼ਿਆਦਾ ਟਾਈਮ ਨਹੀਂ ਲੱਗਣਾ।
ਸਾਲਾ ਛਿੱਤਰ ਪਾਊ।
ਬਲਾ
ਇਹਨੂੰ ਮਾੜਾ ਬਲੌਗ ਸਿਖਾਤਾ ਭੈਣ ਤੈਨੂੰ ਕਿੱਥੇ ਕਿੱਥੇ ਵੀਡੀਓ
ਸਿਰਾ ਕਰਾਇਆ ਪਿਆ ਲੋਕਾਂ ਨੇ ਕਹਿੰਦੇ।
ਭੈਣ ਚੋਦ ਪਾਣੀ ਪਾਣੀ ਹੋਇਆ ਪਿਆ, ਫੋਨ ਸਾਲਾ ਚੱਲਦਾ ਹੀ ਨਹੀਂ ਪਿਆ, ਪਾਣੀ ਲੱਗਿਆ ਪਿਆ।
ਇਧਰੋਂ ਥੋੜਾ ਜਿਹਾ ਜ਼ਿਆਦਾ ਰੌਲਾ ਆਉਂਦਾ ਬਾਈ ਨਾਮਧਾਰੀਆਂ ਦੇ।
ਲਓ ਜੀ ਕਹਿੰਦੇ ਮੰਤਰੀ।
7000 ਕੇਰੀਅਰ ਕਬੱਡੀ ਕਲੱਬ ਵਾਲੇ 7000 7000 7000, ਕੋਟ ਗੰਗੂ ਰਾਏ ਦੀ ਧਰਤੀ 7000। ਹੁਣ ਵੇਖਾਂਗੇ ਰਮਣਾ 7000 ਦੇ ਫੈਸਲੇ ਨੇ।
ਸ਼ਨੀ ਕਟਾਣੀ, ਰੈਤੀ ਧਰਮਸੋਧ ਜੀ, ਖਜ਼ਾਨ ਸਿੰਘ ਜੀ, ਹਰਮਨਦੀਪ ਬਰਵਾਲਾ, ਸਾਡਾ ਸੋਨੂ ਬਰਵਾਲਾ, ਉਧਰ ਲਵਲੀ ਤੋਂ ਲਵਲੀ ਮੰਗਲੀ, ਨਾਲ ਸਾਡਾ ਵੀਰ ਕਹਿੰਦੇ ਗਗਨ ਮੰਗਲੀ ਪਹੁੰਚਿਆ ਹੋਇਆ ਹੈ। 4 ਤੇ 5 ਅਕਤੂਬਰ ਲਈ ਸੱਦੇ ਲੈ ਕੇ 1,75,000, ਦਰਸ਼ਕਾਂ ਨੂੰ 31 31,000। ਉੱਥੇ ਵੀ ਪੁੱਜਣਾ ਆਪਾਂ। ਦਾ ਇੰਦਰ ਤਲਵੰਡੀ ਵਾਲਾ ਕਰਦਾ ਕੋਸ਼ਿਸ਼, ਖੱਬੇ ਸੱਜੇ ਉੱਤੇ
ਇੰਦਰ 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 ਤਲਵੰਡੀ ਵਾਲਾ, ਤਲਵੰਡੀ ਵਾਲਾ, ਤਲਵੰਡੀ ਵਾਲਾ ਲਾਊ ਗੱਲ ਟਿਕਾਣੇ ਮੇਰੇ ਮਿੱਤਰੋ। ਪਰ ਪੁਆਇੰਟ ਰੇਡਰ ਦੇ ਹਿੱਸੇ, ਪੁਆਇੰਟ ਕੜਿਆਣੇ ਪਿੰਡ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ। ਸਾਰੀ ਸੰਗਤ ਦਾ ਇੱਕ ਵਾਰੀ ਫਿਰ ਤੋਂ ਧੰਨਵਾਦ ਹੈ ਕਿ ਬੜੀ ਦੂਰੋਂ ਦੂਰੋਂ ਆਏ ਖੜੇ ਭੁੱਖੇ ਤੇ ਤਿਹਾਏ ਤੇ ਖਿਡਾਰੀਆਂ ਦਾ ਸਰੀਰ, ਇਹਨਾਂ ਨੂੰ ਨਾ ਕਿਸੇ ਗੱਲ ਦੀ ਘਾਟ ਰੱਖ ਕੇ ਹੁਣ ਬੋਲਦਾ ਕਬੱਡੀ ਦਾ ਜਨੂਨ ਪੰਜਾਬੀਆਂ ਦੇ ਸਿਰ ਚੜ੍ਹ ਕੇ, ਹੁਣ ਬੋਲਦਾ ਕਬੱਡੀ ਦਾ ਜਨੂਨ ਲੋਕਾਂ ਦੇ ਸਿਰ ਚੜ੍ਹ ਕੇ, ਇੱਕ ਬਹੁਤ ਵੱਡੀ ਗੱਲ ਹੈ। ਔਰ ਰਾਜੂ ਚਾਚਾ ਇਟਲੀ ਤੋਂ ਜੁੜਿਆ ਹੋਇਆ ਲਾਈਵ, ਸਾਰੇ NRI ਜਿਹੜੇ ਲਾਈਵ ਜੁੜੇ ਹੋਏ ਹੈ, ਸਾਰਿਆਂ ਦਾ ਵੱਡਾ ਧੰਨਵਾਦ ਹੈ। ਕਿਸੇ ਦਾ ਨਾਂ ਨਹੀਂ ਲਿਆ ਜਾਣਾ, ਪ੍ਰਬੰਧਕਾਂ ਦਾ ਹੁਕਮ ਸਿਰ ਮੱਥੇ ਹੈ। ਲਓ ਜਸ਼ਨ ਦੀ ਇਸ ਵੇਲੇ ਕਬੱਡੀ ਭੈੜੀ ਖੇਡ ਮੈਦਾਨ ਦੇ ਵਿੱਚ, ਔਰ ਦੂਜੇ ਪਾਸੇ ਬੜੀ ਸੋਹਣੀ ਕੋਸ਼ਿਸ਼ ਕੀਤੀ ਗੱਭਰੂ ਨੇ ਡੱਕ ਲੈਣ ਦੀ, ਪਰ ਇਧਰਲੇ ਪਾਸੇ ਕਿਤੇ ਜਸ਼ਨ ਪਿੰਡ ਵਿੱਚ ਇੱਕ ਸਾਈਕਲ ਆ ਗਿਆ ਛੋਟੇ ਬੱਚੇ ਲਈ, ਤਾੜੀਆਂ ਵੱਜੀਆਂ। ਧੰਨਵਾਦ ਕਰਦੇ ਹਾਂ ਮਾਈਕ ਤੇ ਵੱਡੇ ਵੀਰ ਬੂਟਾ ਉਮਰੀਆਣਾ ਜੀ ਔਰ ਅਮਰੀਕ ਘੁਮਾਣਾ ਜੀ ਆ ਜਾਣਗੇ, ਪਹਿਲੇ ਸੈਮੀਫਾਈਨਲ ਦੀਆਂ ਟੀਮਾਂ ਆ ਜਾਣ। ਅੱਛਾ ਇੱਕ ਹੋਰ,
ਉਹ ਨਿਕਲਿਆ ਨਹੀਂ
ਹਾਂਜੀ
ਹੈਂ।
ਕੱਪ ਹੋਣਾ ਹੈ। ਹੈਲੋ, ਆਹ ਨੋਟ ਕਰੋ ਜੀ, ਬੈਟਰੀ ਚੇਂਜ ਕਰ ਦਿਓ ਜੀ, ਬਾਬਾ ਬੈਟਰੀ ਚੇਂਜ ਕਰ ਦਿਓ।
ਓ ਤੈਨੂੰ ਨਿਕਲਿਆ, ਤੈਨੂੰ ਨਿਕਲਿਆ, ਤੈਨੂੰ ਵਧਾਈਆਂ ਹੋ ਗਈਆਂ, ਪਾਰਟੀ ਹੋ ਗਈ ਪਾਰਟੀ।
ਬਾਬਾ ਗਾਜੀ ਦਾਸ ਧਨੌਲੀ ਦੀ ਟੀਮ ਆ ਗਈ ਫਤਿਹ ਸਾਹਿਬ ਵਾਲੇ। ਪਹਿਲਾ ਸੈਮੀ ਫਾਈਨਲ ਬਾਬਾ ਗਾਜੀ ਦਾ ਛੋਟੇ ਭਰਾਵਾਂ ਨੂੰ ਸਾਈਕਲ ਨਿਕਲਿਆ, ਖੁਸ਼ੀ ਦੇਖੋ ਮੁੰਡਿਆਂ ਦੀ। ਇੱਕ ਵਾਰੀ ਤਾੜੀਆਂ ਮਾਰ ਦਿਓ ਜਿੱਥੋਂ ਜਿੱਥੋਂ ਲੱਗ ਰਿਹਾ। ਮੇਰੀ ਬੇਨਤੀ ਆ, ਦੋਵੇਂ ਟੀਮਾਂ ਨੋਟ ਕਰਨ, ਦੋ ਸੈਮੀ ਫਾਈਨਲ ਮੈਚ ਦੀਆਂ ਟੀਮਾਂ ਜਿਹੜੇ 10 ਰੇਡਰ ਜਾਫੀ ਕੱਢੇ ਜਾਣੇ ਆ, ਇਹ ਸੈਮੀ ਤੇ ਫਾਈਨਲ ਤੋਂ ਕੱਢੇ ਜਾਣੇ ਆ ਜੀ, ਨੋਟ ਕਰ ਲਓ।
ਝੋਟੇ ਕਿੱਥੇ ਲੱਭਦੇ ਆ।
ਸਾਈਕਲ ਲਾਸਟ ਹੈ ਜੀ ਇਹ।
ਲਓ ਜੀ, ਸਾਡੇ ਬੰਦੇ ਨੇ ਪਰਚੀ ਪਾਈ ਸੀ, ਇਹ ਕਈ ਨਿਕਲਿਆ ਸਾਈਕਲ, ਇਹ ਬੰਦਾ ਔਖਾ ਪਿਆ ਵੀ ਮੇਰਾ ਸਾਈਕਲ ਨਹੀਂ ਨਿਕਲਦਾ।
ਇੱਕ ਹੋਰ ਰਹਿੰਦਾ, ਕਿਆ ਬਾਤ ਹੈ, ਦੋ ਸਾਈਕਲ ਬਾਕੀ ਨੇ। ਲਾਈਵ ਦੇ ਵਿੱਚ ਜਿਹੜਾ ਸਾਈਕਲ ਕੱਢਿਆ ਗਿਆ।
ਹੁਣ ਦੱਸੋ ਕੀ ਕਰੀਏ?
ਸਾਲੇ ਬਾਰੀ ਪੱਟਾ ਕਰੀ।
ਨੋਟ ਕੀਤਾ ਗਿਆ, ਭਰਾ ਚੈੱਕ ਕਰਨਾ ਨਾ ਬਰੀਕ ਕਰੀ ਗੱਲ ਸੋਹਣਿਆ। ਲਓ ਸਾਹਮਣੇ ਅੱਠ ਲੁੱਟੇ ਨੂੰ ਬੁਲਾ ਕੇ ਨਾ ਕਬੱਡੀ ਪਾ ਰਿਹਾ ਆ। ਮਾਇਆ ਪਾਉਂਦੀ ਕਰੋ ਜੀ 11,000। ਜਸ਼ਨ ਨੂੰ ਕਹਿੰਦਾ ਜੱਫਾ ਲੱਗਿਆ। ਉਧਰ ਕਹਿੰਦੇ ਆ ਰਾਜਵਿੰਦਰ ਮੇਰੇ ਮਿੱਤਰੋ, ਉਹ ਪੜਾਉ ਵਾਲਾ ਤੇ ਜੱਫਾ ਲਾ ਗਿਆ।
ਆਓ ਜੀ ਕੱਪੜੇ।
ਮੈਨੂੰ ਲੱਗਦਾ ਇਹਨਾਂ ਨੇ ਇੱਕ ਪਾਸਾ ਹੀ ਕਰਤਾ। ਬਾਬਾ ਇੱਧਰ ਨੂੰ ਹੋ, ਇੱਕ ਪਾਸਾ ਹੁੰਦਾ ਵੇਖੀਏ। ਬਾਬਾ ਇੱਧਰ ਨੂੰ ਹੋ, ਇੱਕ ਪਾਸਾ ਹੁੰਦਾ ਵੇਖੀਏ। ਹੈ ਸ਼ੀਰੀ ਮਾਂ ਦਾ ਬੱਬਰ ਸ਼ੇਰ ਤੇ ਕਾਸ ਹੈਗਾ ਰਾਤਾ ਸੁੱਖੇ ਨੂੰ ਵੜਨਾ ਜਾਂ ਕਹਦੇ ਧਾਕੜ ਗੋਗੜੀਆਂ ਨੂੰ। ਮੇਲਾ ਕਹਿੰਦੇ ਕੋਟ ਗੰਗੂ ਰਾਏ ਦਾ ਚੱਲਦਾ, ਮੇਲਾ ਕੋਟ ਗੰਗੂ ਰਾਏ ਦਾ ਚੱਲਦਾ। ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ, ਇੱਧਰ ਵੀ ਜੱਫਾ ਲੱਗ ਗਿਆ। ਆ ਮੇਲਾ ਕੋਟ ਗੰਗੂ ਰਾਏ ਦਾ ਅਸ਼ਕੇ ਅਸ਼ਕੇ ਕਰਦਾ, ਮੈਚ ਸਾਰੇ ਸਿਰੇ ਤੇ ਹੋ ਗਿਆ। ਹਰ ਦਰਸ਼ਕ ਹਾਮੀ ਭਰਦਾ, ਹਰ ਦਰਸ਼ਕ ਹਾਮੀ ਭਰਦਾ। ਉਹ ਨਿੱਕਿਆ ਸਾਹਮਣੇ ਫੇਰ ਵੇਖ ਆਲਮਗੀਰ ਵਾਲਾ ਜਸ਼ਨ ਤੁਰਿਆ ਆਉਂਦਾ।
ਉਹ ਸਮੁੰਦਰ ਸਿੰਘ ਪਹਿਲਵਾਨ ਦਾ ਪੁੱਤ ਕਬੱਡੀ ਪਾ ਰਿਹਾ ਹੈ। ਅੱਜ ਲੈਰੀ ਅਮਨ ਨੇ ਦੁੱਖ ਤੋੜਤੇ ਹੈ। ਇਹ ਦਵਿੰਦਰ ਚੰਦੋ ਦੀ ਟੀਮ ਹੈ, ਇਹ ਦਵਿੰਦਰ ਚੰਦੋ ਦੀ ਟੀਮ ਹੈ। ਇਹ ਲੈਰੀ ਦੀ ਟੀਮ ਨੇ ਉਸਤਾਦ ਜੀ ਦੁੱਖ ਤੋੜਤੇ ਆ। ਉਧਰ ਕਹਿੰਦੇ ਆ ਚੱਕ ਜੱਫਾ, ਆ ਚੱਕ ਜੱਫਾ। ਉਧਰ
ਓਏ ਕੋਟ ਗੰਗੂ ਰਾਏ ਨੂੰ ਹੁਣ ਲੱਗਾ ਬੰਦੇ 'ਚ ਬੰਦਾ ਵੱਜਣ। ਜਿਵੇਂ ਸਿਆਣੇ ਕਹਿੰਦੇ ਆ, ਸਾਨਾਂ ਦਾ ਸਾਹਣ ਭਰ ਸਕਦੇ ਆ, ਸੱਪ ਦੀ ਖੁੱਡ 'ਚ ਸੱਪ ਵੜ ਸਕਦਾ, ਚੂਹੇ ਚ ਗੁੰਝਲਾਂ ਵੜ ਜਾਂਦੀਆਂ ਪਰ ਨਿਕਲਦੇ ਨਹੀਂ। ਉਹ ਨਜ਼ਾਰਾ ਹੀ ਵੱਖਰਾ ਮੈਚ ਦਾ, ਨਜ਼ਾਰਾ ਹੀ ਵੱਖਰਾ, ਨਜ਼ਾਰਾ ਹੀ ਵੱਖਰਾ, ਨਜ਼ਾਰਾ ਹੀ ਵੱਖਰਾ। ਧਾਕੜ ਗੋਗੜੀਆਂ ਪਰ ਨੰਬਰ।
ਲਓ ਮੇਲਾ ਬਣ ਗਿਆ ਜਸ਼ਨ।
ਓਪਨ ਦੇ ਵਿੱਚ ਹੋਣੀ ਆ, ਇੱਕ ਫਾਈਨਲ ਬਾਕੀ ਆ। ਫਾਈਨਲ ਵਿੱਚ ਗੱਲ ਕੀ ਤੋਂ ਕੀ, ਕੀ ਤੋਂ ਕੀ ਬਣੂਗੀ। ਕਹਿੰਦੇ ਫੋਰ ਟਰੈਕਟਰ ਕਿੱਧਰ ਜਾਣਗੇ, ਉਹ ਵੀ ਗੱਲ ਸਮੇਂ ਦੀ ਆ।
ਏ ਬੱਲੇ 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 ਬੱਲੇ, ਹੱਟ ਕਬੱਡੀ। ਥੋੜੀ ਚੋਟ, ਥੋੜੀ ਚੋਟ ਸਾਂਭੇ ਜਰਾ ਮੁੰਡੇ ਨੂੰ, ਵਾਹਿਗੁਰੂ ਮਿਹਰ ਕਰੇ।
ਉਹ ਬੱਲੇ ਬਾਬਾ, ਆ ਮੈਨੂੰ ਲੱਗਦਾ ਰਣਦੀਪ ਮੇਲਾ ਬਾਬੇ ਨੇ ਲੁੱਟ ਲੈਣਾ। ਮੇਲਾ ਮੇਲਾ ਕਰਦੀ ਦੁਨੀਆ, ਮੇਲਾ ਬੜਾ ਝਵੇਲਾ, ਕੰਮ ਕਾਰ ਵਾਲੇ ਕੋਲੋਂ ਫੁਰਸਤ ਨਹੀਂ, ਮੌਜ ਆਵੇ ਵਿਹਲਾ, ਕਣਕ ਨੂੰ ਖਾ ਗਿਆ ਗੁੱਲੀ ਡੰਡਾ।
ਜੀ। ਟਰੈਕਟਰ ਦੀ ਸੈਲਫ ਖੁਸ਼ੀ ਮਾਰੂਗਾ, ਲਿਖ ਕੇ ਲੈ ਪ੍ਰਭ, ਟਰੈਕਟਰ ਦੀ ਸੈਲਫ ਖੁਸ਼ੀ ਮਾਰੂਗਾ,
ਬਾਬੂ ਜੀ ਧਿਆਨ ਰੱਖਣਾ, ਖੁਸ਼ੀ ਨੂੰ ਲਵਾਵਾਂਗੇ। ਜਿਹੜੇ ਹਿਸਾਬ ਨਾਲ ਕੰਮ ਰੁਲ ਗਿਆ, ਆਪਣੀ ਵੇਟ ਕਰ ਲਓ ਭਰਾ ਬਣ ਕੇ, ਕੋਈ ਚੱਕਰ ਹੈ
ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਪਲੇਅਰਾਂ ਨੂੰ ਵੀ ਪਤਾ, ਪ੍ਰਬੰਧਕਾਂ ਨੂੰ ਵੀ ਪਤਾ ਹੈ ਵੀ ਰੌਲਾ ਕਿਹੜੀ ਗੱਲ ਦਾ ਹੈ।
ਬੈਂਕ ਰੇਡਰ ਖੁਸ਼ੀ ਆ। ਉਹ ਸਰਦਾਰ ਉਹ ਫਿਰਦਾ
ਕਿਹੜਾ ਆ ਵੀਰਾ?
ਹਨੀ ਚਾਲ ਨੂੰ ਬਾਹਲਾ ਪਤਾ ਹੈ।
ਆ ਵੀਰ, ਟਰੈਕਟਰ ਸੈਲਫ ਮਾਰੂਗਾ, ਲਿਖ ਕੇ ਲੈ ਲਓ ਬਾਬਾ, ਪੱਕੀ ਗਰੰਟੀ।
ਓਕੇ।
ਸਾਡੀ ਗੱਲ ਹੋ ਗਈ,
ਹਰਮਨ ਕੂਲਰ ਤੇ ਗੱਬਰ ਨੀਰੋ ਕਹਿੰਦੇ ਜੀ
ਸਾਡੀ ਗੱਲ ਸਿੱਧੀ ਆ।
ਇੱਕ ਨੋਟ ਕਰੋ ਜੀ, ਪ੍ਰਬੰਧਕ
ਜੇਤੂ ਤੇ ਫਾਈਨਲ ਦੇ ਵਿੱਚੋਂ ਕਹਿੰਦੇ ਜਿਹੜੇ ਬੈਸਟ ਕੱਢੇ ਜਾਣਗੇ ਮੇਰੇ ਮਿੱਤਰੋ। ਆ ਗੁਰਪ੍ਰੀਤ ਮੋਟਾ ਪਹਿਲੀ ਕਬੱਡੀ ਪਾ ਰਿਹਾ। ਰਵੀ ਖਾਲਸਾ ਜੀ ਹੋ ਜਾਓ ਥੋੜਾ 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 ਪਾਸੇ ਹੋ। ਆ ਪਹਿਲੀ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਵਿੱਚ ਆ ਗੁਰਪ੍ਰੀਤ ਮੋਟਾ ਮੇਰੇ ਮਿੱਤਰੋ ਨੰਬਰ ਦਾ ਵਾਧਾ ਕਰਦਾ ਹੋਇਆ। ਇਹ ਤੁਹਾਡੇ ਪਿੰਡਾਂ ਦਾ, ਇਸੇ ਇਲਾਕੇ ਦਾ, ਇਹ ਕਹਿੰਦੇ ਖੁਸ਼ੀ ਕੜਿਆਣੇ ਵਾਲਾ ਇਸ ਸਮੇਂ ਕਹਿੰਦੇ ਕਬੱਡੀ ਪਾਉਣ ਨੂੰ ਤਿਆਰ ਹੈ। ਇਹ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਵਿਖੇ ਲੱਖ ਲੱਖ ਦੀ ਤੇ ਧੁੰਮ ਪੈ ਗਈ ਮਿੱਤਰੋ ਕੋਟ ਗੰਗੂ ਰਾਏ ਦੇ ਕਬੱਡੀ ਕੱਪ ਦੀ, ਵਾਕਈ ਧੁੰਮ ਪਈ ਹੋਈ ਹੈ। ਆ ਖੁਸ਼ੀ ਕਦੇ ਕਬੱਡੀ ਪਾ ਰਿਹਾ।
ਇੰਦਰ ਵੱਡੀਆਂ ਗੱਲਾਂ ਨੇ ਮੇਰੇ ਮਿੱਤਰੋ। ਲਾਉਣ ਮਿਹਨਤਾਂ ਸਮੇਂ ਨੂੰ ਜਿਹੜੇ ਮਿੱਥ ਕੇ ਉਹੀ ਆਉਂਦੇ ਆ ਮੈਦਾਨ ਵਿੱਚੋਂ ਜਿੱਤ ਕੇ, ਤੇ ਵੱਡੇ ਵੱਡੇ ਨਾਮ ਮਿੱਤਰਾ ਹੁੰਦੇ ਵੇਖਿਆ ਕਬੱਡੀ ਦੇ ਮੈਦਾਨ 'ਚ ਕਈਆਂ ਦੇ ਚੱਕੇ ਜਾਮ ਮਿੱਤਰਾ। ਇਹ ਬਲਕਾਰ ਨਖੀਲਾ ਗੱਲਾਂ ਕਰ ਗਿਆ। ਅੱਜ ਕਹਿੰਦੇ ਜਿਹੜੇ ਨੇ ਸਮੇਂ ਆ, ਜਿਹੜੇ ਮਿਹਨਤਾਂ ਕਰਕੇ ਮਕਾਮ ਪਾਉਂਦੇ ਆ, ਟਰੈਕਟਰ ਜਿੱਤਦੇ ਆ। ਆਹ ਡੇਢ ਵਾਲੀ ਪਹਿਲੀ ਪੈ ਗਈ ਤੇ ਦੂਜੀ ਪੈ ਰਹੀ ਹੈ ਮੇਰੇ ਮਿੱਤਰੋ। ਮਰੇ ਸਾਹਿਬ ਦੀ ਧਰਤੀ ਹੈ, ਸ੍ਰੀ ਗੁਰੂ ਤੇਗ ਬਹਾਦਰ, ਹਿੰਦ ਦੀ ਚਾਦਰ। ਪਹਿਲਾਂ ਵੀ ਟਰੈਕਟਰ ਜਿੱਤੇ, ਅੱਜ ਵੀ ਗੱਲਾਂ ਟਿਕਾਣੇ ਲੱਗੀਆਂ ਨੇ। ਪਰੇ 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 ਪਰੇ
ਆਹ ਜੱਫਾ ਮੇਰੇ ਮਿੱਤਰੋ, ਨਵੀਂ 2000 ਲੈ ਜਾਓ ਫੜ ਕੇ ਬਿੱਲੇ ਦਾ। ਆ ਵੀਰਾਂ ਨੇ ਅਨਾਉਂਸ ਕਰਵਾਇਆ ਹੋਇਆ ਹੈ, 2000 ਲੈ ਜਾਓ ਫੜ ਕੇ ਬਿੱਲੇ ਦਾ। ਕੀ ਜੀ ਨੰਬਰ ਰਾਮਾ ਜੀ, ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ। ਆ ਬਰੋੜ ਵਾਲੇ ਲੈ ਜਾਓ 2000 ਆ ਬਿੱਲੇ ਦਾ, ਕਿਉਂਕਿ ਇੱਕ ਵੀਰਾਂ ਨੇ ਅਨਾਉਂਸ ਕਰਾਇਆ ਸੀ ਵੀ ਪਹਿਲਾ ਜੱਫਾ ਜਿੱਧਰ ਲੱਗੂ ਉਹ 2000 ਦਿੱਤਾ ਜਾਵੇਗਾ, 2000 ਦਿੱਤਾ ਜਾਵੇਗਾ।
ਉਧਰ ਕਹਿੰਦੇ ਦੋ ਗੁਰਪ੍ਰੀਤ ਮਰੇ ਸਾਹਿਬ ਦੀਆਂ ਹੋ ਗਈਆਂ, ਪਰ ਇੱਕ ਜੱਫਾ ਲੱਗ ਗਿਆ ਤੇ ਆਓ ਦੂਜੀ ਕੜਿਆਣੇ ਵਾਲਾ ਦਿੰਦਾ ਫਿਰਦਾ ਸ਼ੌਕ ਦੇ ਗੇੜੇ।
ਹਾਂਜੀ, ਬਹੁਤ ਸਰਮਨ ਹੋਣੀ ਆਏ ਹੋਏ ਨੇ, ਗੱਡੀਆਂ ਤੇਲ ਹੈ ਨਹੀਂ, ਆਸਟ੍ਰੇਲੀਆ ਦੇ ਨੰਗ।
ਬੰਦਾ ਕਹਿੰਦਾ ਦਿੰਦਾ ਫਿਰਦਾ ਸ਼ੌਕ ਦੇ ਗੇੜੇ, ਫਿਰਦਾ ਫੋੜਾ ਦੇ ਨੇੜੇ ਤੇੜੇ। ਇਹ ਗੱਲ ਵੱਡੀ ਆ ਮੇਰੇ ਮਿੱਤਰੋ। ਸਾਡੇ ਭਰਾ ਕਹਿੰਦੇ ਲਾਲੀ ਕੂਲਰ USA ਤੇ ਨਾਲ ਸਾਡਾ ਭਰਾ Jagtar Jagraj USA, Dalvir Khalsa USA ਤੇ ਅਮਰੀਕ ਕੈਨੇਡਾ, ਉਹਨਾਂ ਵੱਲੋਂ ਕਹਿੰਦੇ 2 ਫੋਰ ਟਰੈਕਟਰ 10 ਲੀਟਰ ਜਾਫੀ ਨੂੰ ਦਿੱਤੇ ਜਾਣੇ ਆ। ਸਿੰਘ ਸਰਦਾਰ ਖੁਸ਼ੀ ਕਲਿਆਣ ਦਾ ਕਬੱਡੀ ਪਾ ਰਿਹਾ ਇੱਥੇ ਸਲੀਨ ਮਾਨ। ਗੱਲਾਂ ਵੱਡੀਆਂ ਨੇ, ਗੱਲਾਂ ਵੱਡੀਆਂ ਨੇ। ਇਹਦਾ ਪਛੋਣਾ ਪਿੰਡ ਆ, ਆਓ ਸਾਹਮਣੇ ਧੀਰੇ ਦੇ ਪਿੰਡਾਂ ਦਾ, ਪਰ ਅੱਜ ਖੁਸ਼ੀ ਆਓ ਭੱਜ ਗਿਆ, ਆਓ ਭੱਜ ਗਿਆ, ਖੁਸ਼ੀ ਭੱਜ ਗਿਆ ਕੜਿਆਣੇ ਵਾਲਾ। ਰੇਡਾਂ ਕਹਿੰਦੇ ਫੋਰਡ ਟਰੈਕਟਰਾਂ ਵਾਲੀਆਂ ਪੈਂਦੀਆਂ ਅੱਜ। ਨੀਲੇ ਫੋਰਡ ਕਿਹੜੇ ਪਿੰਡਾਂ ਨੂੰ ਜਾਣਗੇ, ਇਹ ਸਮਾਂ ਦੱਸੂਗਾ ਮੇਰੇ ਮਿੱਤਰੋ। ਇੱਕ ਘਰਾਚੋ ਵਾਲਾ 37 ਇਸ ਸਮੇਂ ਕਬੱਡੀ ਪਾ ਰਿਹਾ। ਸੋਮੇ ਨੇ ਬਹੁਤ ਤਕੜੀ ਕਬੱਡੀ ਖੇਡੀ ਹੈ। ਗੱਲ ਕਦੇ ਹੁੰਦੀ ਹੈ ਦਰਸ਼ਨ ਬੱਚੀ ਵਰਗਿਆਂ ਦੀ, ਇਹ ਉਹਨਾਂ ਪਿੰਡਾਂ ਦਾ ਇਸ ਸਮੇਂ ਖਿਡਾਰੀ ਹੈ। ਲੈ ਵੀ ਬਿੱਲਿਆ ਕਹਿੰਦੇ ਨਾਲ ਦੇ ਨੂੰ, ਪਰ ਡਬਲ ਟੱਚ ਹਾਸ ਪਿੰਡ ਦਾ ਪੀਤਾ ਇਸ਼ਾਰੇ ਕਰ ਗਿਆ ਕਿ ਨੰਬਰ ਇਸ ਸਮੇਂ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਉਸਤਾਦ ਜੀ, ਰਵੀ ਆ ਗਿਆ ਬੁਰਜ ਲਿੱਟਾਂ ਵਾਲਾ।
ਆਹ ਰਵੀ ਬੁਰਜ ਲਿੱਟਾਂ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਐਨ ਕਹਿੰਦੇ ਰੀਝ ਨਾਲ ਸ਼ਿੰਗਾਰੇ ਆ, ਰੀਝ ਨਾਲ ਸ਼ਿੰਗਾਰੇ ਆ। ਆਹ ਨੀਲੇ ਫੋਰ ਦਿੱਤੇ ਜਾਣੇ ਜਿਹੜੇ ਮੇਰੇ ਮਿੱਤਰੋ, ਲੱਖ 75 ਵੱਡੇ ਪ੍ਰਾਈਜ਼ ਨੇ ਸ੍ਰੀ ਗੁਰੂ ਨਾਨਕ ਕਬੱਡੀ ਕਲੱਬ ਦੇ ਵੱਲੋਂ ਦਿੱਤੇ ਜਾਣੇ ਆ। ਬੜੇ ਸਾਹਿਬ ਵਾਲੇ ਦੀ ਕਹਿੰਦੇ ਤੀਜੀ ਪੈਣ ਲੱਗੀ ਹੈ। ਆਹ ਸਾਹਮਣੇ ਕਹਿੰਦੇ ਕੜਿਆਣੇ ਵਾਲੇ ਨੇ ਵੀ ਤੀਜੀ ਪਾਉਣੀ ਹੈ, ਜਾਫੀਆਂ ਨੇ ਠੱਲ ਪਾਉਣੀ ਹੈ ਮੇਰੇ ਮਿੱਤਰੋ। ਦੇਖਾਂਗੇ ਕਿਹੜਾ ਜਾਫੀ ਬਣ ਕੇ ਕੋਸ਼ਿਸ਼ ਕਰਦਾ ਹੈ। ਇਧਰ ਗੋਲਾ ਸੰਧਵਾਂ ਦਾ ਹੈ, ਨਾਲ ਕਹਿੰਦੇ ਪ੍ਰੀਤ ਹੈ, ਨਾਲ ਕਹਿੰਦੇ ਰਾਜਵੀਰ ਹੈ, ਨਾਲ ਕਹਿੰਦੇ ਬਿੱਲਾ ਬਨੂੜ ਹੈ। ਆਹ ਸਾਹਮਣੇ ਕਹਿੰਦੇ ਸਰਦਾਰ ਹਰੀ ਸਿੰਘ ਨਲਵਾ ਕਬੱਡੀ ਕਲੱਬ ਖੇਡ ਰਹੀ ਹੈ। ਸਾਡੇ ਭਰਾ ਵੱਡੇ ਪੱਧਰ ਤੇ ਕੈਨੇਡਾ ਵਿੱਚ ਟੀਮ ਬਣਦੀ ਹੈ, ਇੱਥੇ ਬਣਦੀ ਹੈ। ਉਹ ਕੜਿਆਣੇ ਵਾਲਾ ਫੇਰ ਆ ਗਿਆ ਅਮਰੀਕ।
ਆ ਕਹਿੰਦੇ ਮੈਨੂੰ ਲੱਗਦਾ ਵੀ ਮੈਨੂੰ ਲੱਗਦਾ ਲਗਭਗ 5000 ਦੇ ਕਰੀਬ ਕਬੱਡੀ ਪੈ ਰਹੀ ਹੈ। 5000 ਦੇ ਕਰੀਬ ਹੈ, 2501 ਹੈ, 1101 ਹੈ, ਇੱਕ ਅੱਧਾ ਮੈਨੂੰ ਲੱਗਦਾ ਹੋਰ ਵੀ ਹੋਣਾ। ਪਰ ਕਹਿੰਦੇ ਤਲਵੰਡੀ ਵਾਲਾ, ਇਹਨੇ ਭੇਟਾਂ ਤੋਂ ਫੋੜ ਜਿੱਤਿਆ, ਅੱਜ ਕੋਟ ਗੰਗੂ ਰਾਏ ਤੋਂ ਦੁਬਾਰਾ ਫੋੜ ਜਿੱਤਣ ਨੂੰ ਫਿਰਦਾ ਹੈ।
ਉਧਰ ਜਿਹੜਾ ਨੰਬਰ ਹੋਰ ਸੀਗਾ ਉਹ ਬਿੱਲੇ ਦਾ ਹੈ। ਉਹ ਨੰਬਰ ਜਾਫੀਆਂ ਦਾ ਨੋਟ ਕਰ ਲਿਓ, ਉਹ ਨੰਬਰ ਜਾਫੀਆਂ ਦਾ। ਬੜੇ ਸਾਹਿਬ ਵਾਲਿਆ ਜੇ ਮਾਨਸੇ ਨੂੰ ਟਰੈਕਟਰ ਲਿਜਾਣਾ, ਜੋੜ ਜੋੜ ਕੇ ਪਾਉਣੀਆਂ ਪੈਣੀਆਂ। ਬਾਕੀ ਤਿੱਤਰੀ ਕੇ ਬਾਅਦ ਨਿਕਲੀ ਦੀ ਰਿਵਾਜ ਪੈ ਗਿਆ। ਇਹ ਗੋਲਾ ਸੰਧਵਾਂ ਦਾ, ਇਹ ਗੋਲਾ ਸੰਧਵਾਂ ਦਾ। ਐਨ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਖੇਡ ਮੈਦਾਨ ਵਿੱਚ। ਬੁਰਜ ਲਿੱਟਾ ਬਣਦੀ ਕਬੱਡੀ ਪੈ ਰਹੀ ਹੈ, ਜਿਹਨੇ ਪਾਤੀਆਂ ਜੋੜ ਜੋੜ ਮਿੱਤਰੋ, ਲੈ ਜਾਓ ਜਿੱਤ ਕੇ ਕੋਟ ਗੰਗੂ ਰਾਏ ਵਿੱਚੋਂ ਫੋੜ ਮਿੱਤਰੋ, ਫੋੜ ਮਿੱਤਰੋ, ਫੋੜ ਮਿੱਤਰੋ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਖੁਸ਼ੀ ਇੰਦਰ ਤਿਆਰ ਹੈ, ਬੜੇ ਸਾਡੀ ਟੀਮ ਹੈ, ਵੱਡਾ ਮੇਲਾ ਜਾਂਦਾ। ਅਮਰੀਕ ਕਰੀ ਗੱਲ ਸਾਹਮਣੇ।
ਲਓ ਸਾਹਮਣੇ ਕਬੱਡੀ ਪਈ ਹੋਈ ਹੈ। ਉਧਰ ਕਹਿੰਦੇ ਬੱਛੋਆਣੇ ਵਾਲਾ ਮੈਨੂੰ ਲੱਗਦਾ ਜੱਫਾ ਲਊ ਯਾਰ। ਰਵੀ ਭੱਜੂ ਆ, ਟੱਕਰ ਵੀ ਸਿਰੇ ਦੀ ਹੈ। ਆਹ ਭੱਜ ਜਾਣਾ ਯਾਰ, ਰੱਖ ਲੈਣਾ। ਇਹ ਤੇ 30 ਸਕਿੰਟਾਂ ਨੇ ਫੈਸਲੇ ਕਰਨੇ ਹੈ।
ਉਧਰ ਕਹਿੰਦੇ ਲੈਣੀ ਪਿੰਡ ਨੂੰ ਟਰੈਕਟਰ ਤੁਰੇ ਜਾਂਦੇ ਦੀਂਹਦੇ ਆ, ਲੈਣੀ ਪਿੰਡ ਨੂੰ ਟਰੈਕਟਰ ਤੁਰੇ ਜਾਂਦੇ ਆ। ਜਿਵੇਂ ਕਹਿੰਦਾ ਵੀ ਹੁਣ ਤੇਰੇ ਪੇਕਿਆਂ ਨੂੰ ਫੋੜ ਸ਼ੂਕਦਾ ਜਾਊ ਨਹੀਂ, ਹੁਣ ਤੇਰੇ ਪੇਕਿਆਂ ਨੂੰ। ਉਹ ਕਿਹੜੇ ਪਿੰਡਾਂ ਨੂੰ ਫੋੜ ਸ਼ੂਕਦੇ ਜਾਂਦੇ ਆ? ਹਜੇ ਮੈਚ ਦਾ ਸਮਾਂ ਬਾਕੀ ਆ, ਗੱਲਾਂ ਟਿਕਾਣੇ ਲੱਗ ਜਾਣਗੀਆਂ ਮੇਰੇ ਮਿੱਤਰੋ। ਇਧਰਲੇ ਬੰਨੇ ਘਰਾਚੋ ਵਾਲਾ ਛੋਟੀ ਉਮਰ, ਵੱਡੇ ਤਜਰਬੇ ਨੇ ਕਿ ਜਿੱਦਬਾਜ਼ੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਜੇ ਮਾਰੇ ਜਾਂਦੇ ਨੇ। ਬਾਹਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ,
ਤੁੜਕਾ ਤੁੜਕਾ ਕਰਕੇ ਗੁੱਡੀ
ਚੜ੍ਹਦੀ ਹੁੰਦੀ ਹੈ, ਤੁੜਕਾ ਤੁੜਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਭਾਈ ਇਹ ਇੱਕ ਮੰਗ ਹੈ ਦਰਸ਼ਕਾਂ ਦੀ, ਬਰੇ ਸਾਹਿਬ ਦੀ ਟੀਮ ਦੇ ਨਾਲ ਜਿਹੜਾ ਐਕਸਟਰਾ ਨੇ ਉਹ ਬਹਿ ਜਾਓ ਬਾਈ ਬਣ ਕੇ, ਜਿਹੜੇ ਬਰੇ ਸਾਹਿਬ ਦੀ ਟੀਮ ਨਾਲ ਐਕਸਟਰਾ ਨੇ ਬਹਿ ਜਾਓ। ਉਹ ਮੈਨੂੰ ਲੱਗਦਾ ਪਰ ਸਾਹਮਣੇ ਖੁਸ਼ੀ ਅੱਜ ਫੋੜ ਜਿੱਤਣ ਨੂੰ ਫਿਰਦਾ। ਜਿਹੜੇ ਜਿਹੜੇ ਚਾਹੁੰਦੇ ਆ ਵੀ ਖੁਸ਼ੀ ਫੋੜ ਜਿੱਤੇ, ਇੱਕ ਵਾਰੀ ਤਾੜੀਆਂ ਮਾਰ ਦੋ ਦਰਸ਼ਕ ਵੀਰੋ।
ਹਜੇ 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 ਕੁਝ ਕਿਹਾ ਨਹੀਂ ਜਾ ਸਕਦਾ ਖਾਲਸਾ ਜੀ, ਹਜੇ ਤਾਂ ਤੀਰ ਕਮਾਨ ਮੇ ਕੁਝ ਵੀ ਹੋ ਸਕਦਾ, ਹਜੇ ਤਾਂ ਬੋਲ ਜ਼ਬਾਨ ਮੇ ਕੁਝ ਵੀ ਹੋ ਸਕਦਾ, ਹਜੇ ਤਾਂ ਯਾਰ ਮੈਦਾਨ ਮੇ ਆ ਕੁਝ ਵੀ ਹੋ ਸਕਦਾ।
ਯਾਰ ਚੋਪੜਾ ਨੇ ਫੌਜ ਕਿਲੇ ਨੂੰ ਢਾਉਂਦੀ,
ਗੱਲ ਬਾਤ ਖੇਲੇ ਦੀ ਸਿੱਧੀ ਧੂਕਾਲ ਦੇ ਪਾਉਂਦੀ ਆ। ਕਹਿੰਦੇ ਗੁਰਦਾਸਪੁਰ ਜ਼ਿਲ੍ਹੇ ਤੋਂ ਸੱਦਿਆ, ਇਹਦਾ ਸੰਧਵਾਂ ਪਿੰਡ ਹੈ। ਐਵੇਂ ਥੋੜੀ ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਵਿੱਚ ਕੋਈ ਗੱਲ ਬਾਤ ਹੁੰਦੀ ਆ, ਯੋਧਿਆਂ ਦੀ ਵੱਖਰੀ ਜਮਾਤ ਹੁੰਦੀ ਆ, ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਵਿੱਚ
ਜਿਹਨਾਂ ਚ ਕੋਈ ਗੱਲ, ਜਿਹਨਾਂ ਚ ਕੋਈ ਗੱਲ ਬਾਤ ਹੁੰਦੀ ਹੈ। ਬੁੱਟੇ ਬਾਈ ਨੇ ਗੱਲਾਂ ਟਿਕਾਣੇ ਲਾਤੀਆਂ। ਲੈ ਵੀ ਉਹ ਮਾਜਾ ਕੜਿਆਣੇ ਵਾਲਿਆ, ਉਹ ਬੰਨ ਦੇ ਰੰਗ ਨੌਜਵਾਨਾਂ।
ਦੇ ਵਿੱਚੋਂ ਕੌਣ ਲੱਗਿਆ। ਅੱਜ ਟਰੈਕਟਰ ਇਹਦੇ ਪਿੰਡ ਦੀਆਂ ਗਲੀਆਂ ਦੇ ਵਿੱਚ ਛੁਕਣਾ, ਜੇ ਇੱਦਾਂ ਹੀ ਕਬੱਡੀਆਂ ਪੈਂਦੀਆਂ ਰਹੀਆਂ, ਜੇ ਇੱਦਾਂ ਹੀ ਕਬੱਡੀਆਂ ਪੈਂਦੀਆਂ ਰਹੀਆਂ। ਆਹ ਕਹਿੰਦੇ ਇੰਦਰ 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 ਨਾਲ ਕਹਿੰਦੇ ਪਛੂਆਣੀਆਂ। ਆਹ ਖੁਸ਼ੀ ਦੀ ਪਾਈ ਰੇਡ, ਆ ਗਿਆ ਆ ਗਿਆ ਆ ਗਿਆ। ਓਮ
ਵਾਹ ਜੀ ਵਾਹ।
ਓਮ ਕਿਹੜੇ ਪਾਸੇ ਹੈ?
ਆ ਜਦ ਕੁਝ ਕਹਿ ਰਹੇ ਸੀ ਬਾਈ ਖੁਸ਼ੀ ਦੀਆਂ ਤਿੰਨ ਰੇਡਾਂ ਕਹਿੰਦੇ 5100 ਦੀਆਂ, ਪਰ ਕਿਹਨਾਂ ਵੱਲੋਂ ਬਾਅਦ ਦੇ ਵਿੱਚ ਦੱਸਾਂਗੇ, ਕਿਉਂਕਿ ਮੈਚ ਦੇ ਵਿੱਚ ਬੜੀ ਖੁਸ਼ੀ ਹੋਈ ਹੈ। ਅੱਜ ਸਾਡੇ ਇਲਾਕੇ ਦੇ ਪਹਿਲੀ ਵਾਰ ਤਾਂ ਹੋਇਆ ਵੀ ਮੈਚ ਨਾਂ ਨਹੀਂ ਬੋਲਣੇ, ਮਾਇਆ ਬੋਲਣੀ ਹੈ ਦੇ ਵਿੱਚ।
ਮਾਇਆ ਬੋਲਣੀ ਆ ਖੁਸ਼ੀ ਦੇ ਕਹਿੰਦੇ 3-3 ਹਜ਼ਾਰ ਰੁਪਇਆ ਲੱਗਾ ਸੀ, ਪਹਿਲਾਂ ਬੋਲਿਆ, ਬਾਅਦ ਵਿੱਚ ਵੀ ਬੋਲਾਂਗੇ ਮੇਰੇ ਮਿੱਤਰੋ, ਜਿਹੜੇ ਭਰਾਵਾਂ ਨੇ ਮਾਨ ਸਨਮਾਨ ਦੇਣੇ ਆ। ਚੱਲ ਸੁੱਖਾ
ਇੰਦਰ ਆਹ ਵੇਖੋ ਸਾਹਮਣੇ ਕਿ ਸਿੱਟ ਕੇ ਕਿੱਕਰ ਦਾ ਮੋਛਾ।
ਆ ਮੁੰਡਿਆਂ ਨੇ ਰੋਕ ਰੋਕ ਦੀ ਕੱਲਾ ਹੀ ਦੋ ਲਾ ਗਿਆ, ਕੱਲਾ ਹੀ ਦੋ ਲਾ ਗਿਆ, ਕੱਲਾ ਦੋ ਲਾ ਗਿਆ। ਇਧਰ ਇੱਕ ਗੋਲੇ ਦਾ ਇੱਕ ਬਿੱਲੇ ਦਾ। ਇਧਰ ਉਹ ਟਰੈਕਟਰ ਕਨਿਆਣੇ ਨੂੰ ਜਾਣ ਵਾਲਾ। ਥੋੜਾ ਮੇਰੀ ਬੇਨਤੀ ਪਿੱਛੇ ਪਰੇ ਨੂੰ ਹੋ, ਪਰੇ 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 ਪਰੇ।
ਬੱਲੇ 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 ਬੱਲੇ। ਆ Singh is king, Singh is king. ਸਿੱਖੀ ਵੀ ਕਾਇਮ ਆ, ਕਬੱਡੀ ਵੀ ਕਾਇਮ ਹੈ। ਜਦੋਂ ਕੋਈ ਸਿੱਖੀ ਕਹਿੰਦੇ ਪ੍ਰਾਪਤੀ ਕਰਦਾ, ਉਹਦੀਆਂ ਦੋ ਪ੍ਰਾਪਤੀਆਂ ਮੰਨੀਆਂ ਜਾਂਦੀਆਂ, ਇੱਕ ਉਹਦੀ ਸਿੱਖੀ ਦੀ ਪ੍ਰਾਪਤੀ, ਇੱਕ ਉਹਦੇ ਖੇਤਰ ਦੀ ਪ੍ਰਾਪਤੀ। ਇਹ ਮੁੰਡਾ ਸਿੰਘ ਹੈ, ਵਧੀਆ ਖੇਡਦਾ, ਵਧੀਆ ਕਰਦਾ।
ਵਧੀਆ ਖੇਡਦਾ ਤਲਵੰਡੀ ਨੂੰ ਗਿਆ।
ਇਹ ਹਾਰਨ ਵੀ ਵੱਜ ਗਿਆ, ਹਾਰਨ ਵੀ ਵੱਜ ਗਿਆ, ਫਰੀਦਕੋਟ ਦਾ ਹੋਟਲ ਵੀ ਵੱਜ ਗਿਆ।
ਉਹ ਆਹ ਕਹਿੰਦੇ ਕੋਟ ਗੰਗੂ ਰਾਏ ਵਿੱਚ ਗੱਡ ਦਿੱਤੀ ਜਿੱਤ ਵਾਲੀ ਝੰਡੀ, ਇੱਕ ਟਰੈਕਟਰ ਚਲਾ ਗਿਆ ਪਿੰਡ ਤਲਵੰਡੀ।
ਵਾਹ ਵੀ ਵਾਹ, ਜੈਕਾਰਾ ਬਾਬਾ ਨਾਥ ਭਾਗ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਇੱਕ ਚੜ੍ਹਦੀ ਕਲਾ ਵਾਲਾ ਜੈਕਾਰਾ ਬੋਲੇ।
ਸ਼੍ਰੀ ਅਕਾਲ। ਖੁਸ਼ੀ ਦੇ ਲਈ ਵਰਿੰਦਰ ਬਲਪੁਰੀਆ ਯੂਐਸ
20 ਨੰਬਰ ਇੱਕ ਖੁਸ਼ੀ ਕਲਿਆਣਾ ਫਸਟ ਰੇਡਰ ਉਧਰ ਕੇ
15 ਟੱਚ ਤੇ 5 ਜੱਫੇ, ਸੈਮੀ ਫਾਈਨਲ ਤੇ ਫਾਈਨਲ ਮਿਲਾ ਕੇ ਇੰਦਰ ਤਲਵੰਡੀ ਅੱਜ ਦੇ ਕਬੱਡੀ ਕੱਪ ਦਾ ਫਸਟ ਸਟਾਪਰ। ਤਾੜੀਆਂ ਮਾਰਦੇ
ਇੱਕ ਵਾਰੀ ਤਾੜੀਆਂ ਮਾਰ।
ਬਹੁਤ ਬਹੁਤ ਧੰਨਵਾਦ, ਮੁਬਾਰਕਾਂ ਨੇ ਗੁਰੂ ਟੀਮਾਂ ਨੂੰ, ਬੈਸਟ ਖਿਡਾਰੀ ਆ। 1100 ਰੁਪਇਆ ਮੇਰੇ ਕੋਲ ਆ ਖੁਸ਼ੀ ਦਾ, ਉਹ ਪ੍ਰਾਪਤ ਕਰ ਲਓ। ਆਪ ਸਾਉਣ ਵਾਲੇ ਫਿਰ ਰਣਜੀਤ ਨੂੰ ਦੱਸੋ ਜੀ,
ਸਾਉਣ ਵਾਲੇ ਵੀਰ ਮਾਈਕ ਕਰੋ ਪਲੀਜ਼। ਇਹ ਖਾਲੀ ਦੀ ਕਰੋ, ਲਾਸਟ ਮੁੰਡਾ ਆਪਣੇ ਮਾਫੀ।